ਪਹਿਲੀ ਵਾਰੀ ਕਿਸੇ ਵੱਲੋਂ ਕੀਤਾ ਗਿਆ ਹੈ ਇਹੋ ਜਿਹਾ ਉਪਰਾਲਾ। ਜੀ ਹਾਂ, ਇਹ ਸ਼ਬਦ ਉਸ ਸ਼ਖਸ ਦੇ ਹਨ ਜਿਸ ਦੇ ਜਨਮ ਦਿਨ ਤੇ ਅੱਜ Doctor BD Sachdeva Memorial Welfare Society ਵੱਲੋਂ ਕੇਕ ਕੱਟ ਕੇ ਉਸ ਦਾ ਜਨਮ ਦਿਨ ਮਨਾ ਕੇ ਉਸ ਨਾਲ ਖੁਸ਼ੀ ਸਾਂਝੀ ਕੀਤੀ ਗਈ ਹੈ। ਅਸੀਂ ਗੱਲ ਕਰ ਰਹੇ ਹਾਂ ਸਫਾਈ ਕਰਮਚਾਰੀਆਂ ਦੇ ਇੰਚਾਰਜ ਨਟਵਰ ਲਾਲ ਦੀ। ਅੱਜ Doctor BD Sachdeva Memorial Welfare Society Fazilka ਵੱਲੋਂ ਸਫਾਈ ਕਰਮਚਾਰੀਆਂ ਦੇ ਇੰਚਾਰਜ ਨਟਵਰ ਲਾਲ ਦਾ ਜਨਮ ਦਿਨ ਬੜੀ ਹੀ ਪ੍ਰੇਮ ਭਾਵਨਾ ਮਨਾਇਆ ਗਿਆ। ਇਸ ਮੌਕੇ ਫਾਜ਼ਿਲਕਾ ਦੇ ਕਈ ਸਮਾਜ ਸੇਵਕ, ਸਫਾਈ ਕਰਮਚਾਰੀ ਅਤੇ Doctor BD Sachdeva Memorial Welfare Society ਦੀ ਸਮੁੱਚੀ ਟੀਮ ਹਾਜ਼ਰ ਰਹੀ, ਜਿਨ੍ਹਾਂ ਨੇ ਇਕਜੁੱਟ ਹੋ ਕੇ ਨਟਵਰ ਲਾਲ ਦਾ ਜਨਮ ਦਿਨ ਮਨਾਇਆ ਅਤੇ ਉਹਨਾਂ ਨਾਲ ਖੁਸ਼ੀ ਸਾਂਝੀ ਕੀਤੀ। ਇਸ ਮੌਕੇ ਨਟਵਰ ਲਾਲ ਨੇ ਕਿਹਾ ਕਿ ਅੱਜ ਤੱਕ ਕਿਸੇ ਨੇ ਵੀ ਇਸੇ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ ਅਤੇ ਨਾ ਹੀ ਸਾਡਾ ਕੋਈ ਜਨਮ ਦਿਨ ਮਨਾ ਕੇ ਸਾਡੇ ਨਾਲ ਖੁਸ਼ੀ ਸਾਂਝੀ ਕੀਤੀ ਹੈ। ਇਹ ਪਹਿਲੀ ਵਾਰੀ ਹੋਇਆ ਹੈ। Doctor BD Sachdeva Memorial Welfare Society ਵੱਲੋਂ ਇਸ ਮੌਕੇ ਤੇ ਪੁੱਜੇ ਹੋਏ ਸਾਰੇ ਮਹਿਮਾਨਾਂ ਨੂੰ ਪੌਦੇ ਅਤੇ ਫਲਾਵਰ ਪੋਟ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਪੁੱਜੇ ਹੋਏ ਮਹਿਮਾਨਾਂ ਨੇ ਸਭ ਤੋਂ ਪਹਿਲਾਂ ਸ਼ਹੀਦ ਊਧਮ ਸਿੰਘ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾਂਜਲੀ ਦਿੱਤੀ। ਉਸ ਤੋਂ ਬਾਅਦ ਬਾਕੀ ਦਾ ਕਾਰਜਕ੍ਰਮ ਸ਼ੁਰੂ ਕੀਤਾ ਗਿਆ।
ਤੁਹਾਡੇ ਜਨਮ ਦਿਨ ਦੀਆਂ।
ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਜਿਹੜਾ ਜੇ ਉਪਰਾਲਾ ਕੀਤਾ ਹੈ Doctor BD Sachdeva Memorial Welfare Society ਤਰਫੋਂ, ਅੱਜ ਇਸ ਚੀਜ਼ ਨੂੰ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਬਈ ਸਾਨੂੰ ਵੀ ਇਸ ਚੀਜ਼ ਦਾ ਅੱਜ ਇਹ ਇਵੈਂਟ ਕਰਕੇ ਸਾਨੂੰ ਮਾਣ ਮਹਿਸੂਸ ਹੋਇਆ। ਉਹਨਾਂ ਦੀ ਵਜ੍ਹਾ ਇਹ ਜਿਹੜੀ ਟੀਮ ਮੇਰੇ ਨਾਲ ਖੜੇ ਨੇ, ਆਸੇ-ਪਾਸੇ ਖੜੇ ਜਾਂ ਮੇਰੇ ਟੀਮ ਨੇ, ਸਫਾਈ ਯੋਧੇ ਨੇ ਜਾਂ ਆਪਾਂ ਜਿੰਨੇ ਵੀ ਸ਼ਹਿਰ ਦੇ ਸੰਸਥਾਵਾਂ ਨੇ ਜਾਂ ਆਪਣੇ ਮੀਡੀਆ ਵਾਲੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ ਜੀ, ਇੱਕ ਇਹ ਜਿਸ ਤਰ੍ਹਾਂ ਦਾ ਇਵੈਂਟ ਕੀਤਾ ਹੈ, ਮੈਂ ਦਿਲੋਂ ਫਿਰ ਵਾਰ-ਵਾਰ ਇਹਨਾਂ ਦਾ ਧੰਨਵਾਦ ਕਰਦਾ। ਔਰ ਜਿਹੜਾ ਇਹ ਉਪਰਾਲਾ ਕਰ ਰਹੇ ਨੇ ਪੌਦੇ ਵੰਡਣ ਦਾ, ਪੌਦੇ ਲਗਾਉਣ ਦਾ, ਲੰਗਰ ਲਾਉਣ ਦਾ, ਇਹ ਵੀ ਇੱਕ ਜਿਹੜਾ ਹੈ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇਹ ਚੀਜ਼ ਨੂੰ ਹਰ ਕੋਈ ਨਹੀਂ ਕਰ ਸਕਦਾ। ਦੇਖੋ, ਕਿਉਂਕਿ ਅਸੀਂ ਵੀ ਸ਼ਹਿਰ ਦੇ ਵਿੱਚ ਡਿਊਟੀ ਕਰਦੇ ਹਾਂ, ਅਸੀਂ ਦੇਖਿਆ ਲੋਕੀ ਪੌਦੇ ਤਾਂ ਲਾ ਦਿੰਦੇ ਨੇ, ਥਾਂ ਥਾਂ ਤੇ ਪੌਦੇ ਲਾ ਤੇ ਉਸ ਤੋਂ ਬਾਅਦ ਕਿਸੇ ਨੇ ਗੌਰ ਨਹੀਂ ਕੀਤੀ। ਜਿੱਥੇ ਤੱਕ ਮੇਰੀ ਕੋਸ਼ਿਸ਼ ਹੁੰਦੀ ਹੈ, ਜਿੱਥੇ ਵੀ ਸਾਡੇ ਸੈਨਿਕ ਜਾਂਦੇ ਨੇ ਜਾਂ ਮੈਂ ਖੁਦ ਆਪ ਜਾਂਦਾ, ਪੌਦੇ ਦੇ ਵਿੱਚ ਜਿਹੜੇ ਉਹਨਾਂ ਦੇ ਥੱਲੇ ਜਿਹੜੇ ਬੇਸ ਦੇ ਵਿੱਚ ਕੂੜਾ ਭਰਿਆ ਹੁੰਦਾ ਹੈ ਜਾਂ ਇਸ ਤਰ੍ਹਾਂ ਹੀ ਸੜ ਜਾਂਦੇ ਨੇ, ਉਹ ਜਿਹੜਾ ਬਿਲਕੁਲ ਜਿਹੜੀ ਹੈ ਨਾ ਖਤਮ ਹੋ ਜਾਂਦਾ ਪੌਦਾ ਉੱਥੇ। ਤੇ ਮੈਂ ਜਿੰਨਾ ਹੋ ਸਕਦਾ ਮੈਂ ਖੁਦ ਆਪ ਇਸ ਕੰਮ ਨੂੰ ਡੀਪਲੀ ਲੈ ਕੇ, ਹਾਲਾਂਕਿ ਮੈਂ ਸ਼ਹਿਰ ਦੇ ਕਾਫੀ ਏਰੀਆ ਮੇਰੇ ਕੋਲ ਹੈ, ਮੈਂ ਡੀਪਲੀ ਲੈ ਕੇ ਇਸ ਕੰਮ ਨੂੰ ਮੈਂ ਆਪ ਦਾ ਡਿਊਟੀ ਸਮਝਦੇ, ਫਰਜ਼ ਨਿਭਾਉਂਦੇ ਹੋਏ ਉਹਨਾਂ ਦੀ ਦੇਖਭਾਲ ਅਸੀਂ ਕਰਦੇ ਰਹਿੰਦੇ ਹਾਂ।
ਤੇ ਇਹਨਾਂ ਦਾ ਮੈਂ ਫਿਰ ਵਾਰ-ਵਾਰੀ ਬਹੁਤ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ। ਸਾਰੀ ਟੀਮ ਦਾ ਵੀ, ਸਾਰੇ ਮੀਡੀਆ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇੱਕ ਵਾਰੀ ਫਿਰ ਨਟਵਰ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦੇਣਾ। ਪ੍ਰਮਾਤਮਾ ਅੱਗੇ ਆਸ ਕਰਦਾ ਕਿ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਚੜ੍ਹਦੀ ਕਲਾ 'ਚ ਰਹਿਣ। ਸਾਡੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੰਜੀਵ ਮਾਰਸ਼ਲ ਜੀ, ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ। ਛੋਟੇ ਜਿਹੇ ਸੱਦੇ ਤੇ ਉਹ ਸਾਡੇ ਇਵੈਂਟ ਵਿੱਚ ਪਹੁੰਚੇ ਤੇ ਮੈਂ ਮੀਡੀਆ ਭਾਈਚਾਰੇ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਵੈਂਟ ਨੂੰ ਖਾਸ ਬਣਾਇਆ। ਤੇ ਮੈਂ ਉਸ ਤੋਂ ਜ਼ਿਆਦਾ ਧੰਨਵਾਦ ਕਰਦਾ ਸਾਡੀ ਟੀਮ ਦਾ, doctor BD Sachdeva memorial welfare society team ਦਾ, ਜਿਨ੍ਹਾਂ ਬਗੈਰ ਅਸੀਂ ਕੁਝ ਨਹੀਂ ਹੈਗੇ। ਅਸੀਂ ਇਕੱਲੇ ਕਰਨ ਵਾਲੇ ਕੁਝ ਨਹੀਂ, ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਚੱਲਦਾ ਹੈ। ਤੇ ਉਹਨਾਂ ਦਾ ਵੀ ਮੈਂ ਇੱਕ ਧੰਨਵਾਦ ਕਰਦਾ ਤੇ Fazilka ਵਾਸੀਆਂ ਦਾ ਵੀ ਧੰਨਵਾਦ ਕਰਦਾ ਜੋ ਇੰਨਾ ਪਿਆਰ ਦਿੰਦੇ ਨੇ। ਤੇ ਇੱਕ ਵਾਰੀ ਫਿਰ ਮੈਂ Fazilka ਵਾਸੀਆਂ ਦਾ, ਐਵੇਂ ਪਿਆਰ ਆਦਾ ਸਪੋਰਟ ਸਾਨੂੰ ਬਣਾਈ ਰੱਖਿਆ ਜੇ ਤੇ ਅਸੀਂ ਹੋਰ ਵੀ ਚੰਗੇ ਕੰਮ ਕਰ ਸਕੀਏ। ਧੰਨਵਾਦ ਜੀ।
ਪਵਨ ਜੀ, ਰਾਜਵੀਰ ਜੀ, ਸੁਭਾਸ਼ ਕੰਬੋਜ ਜੀ ਔਰ ਪਵਨ ਜੀ, ਜੋ ਇੱਥੇ ਲਗਾਤਾਰ ਜਿਹੜੇ ਜਿਸ ਟਾਈਮ ਮਰਜ਼ੀ ਟੀਮ ਦੇ ਕੰਮ ਵਾਸਤੇ ਬੁਲਾਇਆ ਜਾਵੇ, ਸੁਸਾਇਟੀ ਦੇ ਕੰਮ ਵਾਸਤੇ, ਤਾਂ ਹਮੇਸ਼ਾ ਜਿਹੜੇ ਸਹਿਯੋਗ ਵਾਸਤੇ ਤਤਪਰ ਰਹਿੰਦੇ ਨੇ। ਤਾਂ ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਬਿਨਾਂ ਸਹਿਯੋਗ ਤੋਂ ਜਿਹੜਾ ਹੈ ਉਹ ਕੰਮ ਕਦੀ ਵੀ ਪੋਸੀਬਲ ਨਹੀਂ ਹੋ ਸਕਦਾ। ਔਰ ਸ਼ਹਿਰ ਵਾਸੀਆਂ ਦਾ ਵੀ ਜਿਨ੍ਹਾਂ ਨੇ ਇੰਨਾ ਪਿਆਰ ਤੇ ਇੰਨਾ ਜਿਹੜਾ ਹੈ ਸਪੋਰਟ ਸਾਨੂੰ ਦਿੱਤਾ। ਧੰਨਵਾਦ ਜੀ। ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਤਾਂ ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਨੂੰ ਕੋਟੀ-ਕੋਟੀ ਨਮਨ ਕਰਦੀ ਹਾਂ, ਕਿਉਂਕਿ ਅੱਜ ਉਹਨਾਂ ਦੀ ਸ਼ਹੀਦੀ ਦੇ ਸਦਕਾ ਹੀ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਅਸੀਂ ਹਰੇਕ ਕੰਮ ਨੂੰ ਕਰਨ ਵਾਸਤੇ ਆਜ਼ਾਦ ਹਾਂ, ਕਿਉਂਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਨੇ ਜ਼ੁਲਮ ਦੇ ਅੱਗੇ ਆਪਣੇ ਆਪ ਨੂੰ ਕਦੀ ਵੀ ਝੁਕਣ ਨਹੀਂ ਦਿੱਤਾ। ਔਰ ਸਾਨੂੰ ਜਿਹੜੀ ਸੀਖ ਮਿਲਦੀ, ਉਹ ਇਹੀ ਮਿਲਦੀ ਹੈ ਕਿ ਜ਼ੁਲਮ ਭਾਵੇਂ ਜਿੰਨਾ ਮਰਜ਼ੀ ਵੱਡਾ ਹੋਵੇ, ਜੇ ਤੁਸੀਂ ਉਹਦੇ ਸਾਹਮਣੇ ਝੁਕ ਜਾਓਗੇ ਤਾਂ ਤੁਸੀਂ ਕਦੀ ਵੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਸਕਦੇ। ਤਾਂ ਬੜਾ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਹੌਸਲਾ ਔਰ ਜ਼ੁਲਮ ਦੇ ਅੱਗੇ ਜਿਹੜਾ ਡਟ ਕੇ ਖੜੇ ਹੋ ਕੇ ਮੁਕਾਬਲਾ ਕਰਨ ਦਾ ਜਿਹੜਾ ਇੱਕ ਹੌਸਲਾ ਮਿਲਦਾ ਹੈ, ਤਾਂ ਮੈਂ ਉਹਨਾਂ ਨੂੰ ਸ਼ਤ ਸ਼ਤ ਨਮਨ ਕਰਦੀ ਹਾਂ। ਕਹਿੰਦੇ, शहीदों की चिताओं पर हर बरस लगेंगे मेले, वतन पर मरने वालों का बाकी यही निशान होगा, बाकी यही निशान होगा।
ਤੇ ਮਹਾਨ ਯੋਧੇ ਸੂਰਵੀਰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਅਸੀਂ ਕੋਟੀ-ਕੋਟੀ ਨਮਨ ਕਰਦੇ ਹਾਂ। ਤੇ ਉਸ ਤੋਂ ਬਾਅਦ ਅੱਜ ਸਾਡੇ ਜੋ ਅਸੀਂ ਖੁਸ਼ੀ ਦਾ ਇਵੈਂਟ ਕਰਨ ਜਾ ਰਹੇ ਹਾਂ ਤੇ ਉਹਨਾਂ ਦੀ ਖੁਸ਼ੀ ਨੂੰ ਹੋਰ ਵਧੀਆ ਬਣਾ ਸਕੇ, doctor BD Sachdeva memorial welfare society ਦੁਆਰਾ ਸਾਡੀ ਟੀਮ ਨੇ ਇੱਕ ਪਲੈਨਿੰਗ ਕੀਤੀ ਸੀ। ਅੱਜ ਸਾਡੇ ਭਰਾ, ਭਰਾ ਵੀ ਕਹਾਂਗੇ ਤੇ ਬਹੁਤ ਖਾਸ ਅਜੀਜ਼, ਜਿਨ੍ਹਾਂ ਦਾ ਅੱਜ ਜਨਮ ਦਿਨ ਹੈ ਤੇ ਉਹਨਾਂ ਦੇ ਜਨਮ ਦਿਨ ਨੂੰ ਖਾਸ ਬਣਾਉਣ ਵਾਸਤੇ ਤੇ ਅੱਜ ਇਹਨਾਂ ਦੀ ਸਾਰੀ ਟੀਮ ਨਟਵਰ ਜੀ ਜਿਹੜੇ ਮੇਟ ਦੇ ਸੁਪਰਵਾਈਜ਼ਰ ਨੇ, ਤੇ ਉਹਨਾਂ ਨੂੰ ਇੱਥੇ ਬੁਲਾਇਆ ਆਫਿਸ, ਤੇ ਅੱਜ ਉਹਨਾਂ ਦਾ ਕੇਕ ਕੱਟ ਕੇ ਤੇ ਉਹਨਾਂ ਨੂੰ ਪੌਦੇ ਤੇ ਗਮਲੇ ਦੇ ਕੇ ਸਨਮਾਨਿਤ ਕਰਾਂਗੇ। ਤੇ ਇਹਨਾਂ ਨੂੰ ਅਸੀਂ ਆਸ ਕਰਦੇ ਹਾਂ ਕਿ ਇਹ ਪੌਦੇ ਆਪਦੇ ਘਰੇ ਲਗਾਉਣਗੇ ਤੇ ਉਹਨਾਂ ਨੂੰ ਜਿਵੇਂ ਵੀ ਜਿਸ ਦਿਨ ਇਹਨਾਂ ਦਾ ਜਨਮ ਦਿਨ ਆਏਗਾ ਤੇ ਯਾਦ ਕਰਨਗੇ ਕਿ ਇਹ ਪੌਦਾ ਅਸੀਂ ਲੈ ਕੇ ਗਏ ਸੀ। ਤੇ ਇਹਨਾਂ ਦੇ ਜਨਮ ਦਿਨ ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਦੁਆ ਕਰਦਾ ਇਹ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ ਤੇ ਐਵੇਂ ਹੀ ਹੱਸਦੇ ਵਸਦੇ ਰਹਿਣ ਤੇ ਐਵੇਂ ਹੀ ਇਹ ਕੰਮ ਕਰਦੇ ਰਹਿਣ। ਤੇ ਤੁਹਾਨੂੰ ਪਤਾ ਹੀ ਹੈ, ਇਹਨਾਂ ਨੂੰ ਇੱਕ ਕੋਲ ਮਾਰਨ ਦੀ ਲੋੜ ਹੈ, ਜਿੱਥੇ ਵੀ ਕੋਈ ਸਫਾਈ ਦਾ ਹੁੰਦਾ ਹੈ ਤੇ 1 ਮਿੰਟ ਤੋਂ ਪਹਿਲਾਂ ਕਰਾਉਂਦੇ ਨੇ। ਤੇ ਆਪਾਂ ਜੇ ਵਾਤਾਵਰਨ ਨੂੰ ਸਾਫ਼ ਰੱਖਦੇ ਹਾਂ ਤੇ ਉਹਦੇ ਨਾਲ ਨਾਲ ਸਫਾਈ ਵੀ ਬਹੁਤ ਜ਼ਰੂਰੀ ਹੈ ਤੇ ਇਹ ਬਹੁਤ ਮਿਹਨਤ ਨਾਲ ਕੰਮ ਕਰਦੇ ਨੇ। ਤੇ ਇਸ ਕਰਕੇ ਅੱਜ ਇਹਨਾਂ ਦੇ ਜਨਮ ਦਿਨ ਵਾਸਤੇ ਅਸੀਂ ਇੱਕ ਵਾਰ ਫੇਰ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਮੈਡਮ ਪੂਜਾ ਲੁਥਰਾ ਜੀ, ਬੰਟੀ ਸਚਦੇਵਾ ਜੀ ਨੇ ਇੱਕ ਵਧੀਆ ਸੋਚ ਦੇ ਨਾਲ ਇੱਕ ਅੱਛੀ ਸਮਾਜਿਕ ਸਮਰਸਤਾ ਦੀ ਲੋਕ ਗੱਲ ਕਰਦੇ, ਪਰ ਸਮਰਸਤਾ ਪੈਦਾ ਨਹੀਂ ਹੁੰਦੀ। ਸਮਾਜ ਨੂੰ ਇੱਕ ਰੂਪ, ਇੱਕ ਇਕਾਈ 'ਚ ਦੇਖਣ ਵਾਸਤੇ ਅੱਜ ਸਾਡੇ ਭਾਈ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਤੇ ਇਹਦੇ 'ਚ ਸਾਰੇ ਲੋਕ, ਸਾਰੀ ਸੰਸਥਾਵਾਂ ਦੇ ਲੋਕ ਆਏ। ਪਰਮਾਤਮਾ ਜਿਵੇਂ ਹਰਾ ਭਰਿਆ ਸਮਾਜ ਨੂੰ ਸਫਾਈ ਦੇ ਰੂਪ ਵਿੱਚ ਸਾਨੂੰ ਸਵਸਥ ਪ੍ਰਦਾਨ ਕਰਦੇ ਹੈ, ਜਿਹੜੀ ਕਿ ਸਭ ਤੋਂ ਵੱਡੀ ਖੁਸ਼ੀ ਹੈ। ਇਹਨਾਂ ਵੀ ਪਰਮਾਤਮਾ ਅੱਜ ਇਹਨੇ ਜਨਮ ਦਿਨ ਉੱਤੇ ਅਸੀਂ ਵਧਾਈ ਦਿੰਦੇ ਹਾਂ ਕਿ ਇਹਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਰਹਿਣ, ਇਹ ਵੀ ਬੱਚੇ ਪੜ੍ਹ ਲਿਖ ਕੇ ਅੱਗੇ ਵੱਧ ਕੇ ਸਮਾਜ ਦਾ ਨਾਂ ਰੋਸ਼ਨ ਕਰਨ। ਇਹ ਜ਼ਰੂਰੀ ਹੈ ਜੀ। ਸਿਹਤ ਔਰ ਸਿੱਖਿਆ ਜਿਹੜਾ ਕਿ ਸਾਡਾ ਸਭ ਤੋਂ ਜ਼ਰੂਰੀ ਕੰਪੋਨੈਂਟ ਹੈ ਸਮਾਜ ਦਾ, ਉਸ ਕੰਪੋਨੈਂਟ ਦੇ ਉੱਪਰ ਅਸੀਂ ਸਾਰੇ ਮਿਲ ਕੇ ਕੰਮ ਕਰੀਏ। ਤੇ ਦੂਸਰੀ ਗੱਲ ਅੱਜ ਜਿਹੜੀ ਬਹੁਤ ਵੱਡੀ ਗੱਲ ਹੈ ਕਿ ਅੱਜ ਬਹੁਤ ਵੱਡਾ ਦਿਨ ਹੈ, ਸ਼੍ਰੀ ਸ਼ਹੀਦ ਊਧਮ ਸਿੰਘ ਜੀ ਦਾ ਅੱਜ ਸ਼ਹੀਦੀ ਦਿਵਸ ਹੈ। ਅਸੀਂ ਉਹਨਾਂ ਨੂੰ ਵੀ ਨਮਨ ਕਰਦੇ ਹਾਂ। ਮੈਡਮ ਲੁਥਰਾ ਜੀ ਔਰ ਸਾਡੇ ਨਾਲ ਜਿਹੜੇ ਆਏ ਹੈ ਮੇਰੇ ਸਾਥੀ, ਉਹ ਵੀ ਅੱਜ ਉੱਥੋਂ ਚੌਕ ਤੋਂ ਆਏ ਹਾਂ ਅਸੀਂ ਤੇ ਅੱਜ ਉਹਨਾਂ ਦਾ ਜਨਮ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਅਸੀਂ ਸਾਰੇ ਇੱਥੇ ਵੀ ਉਹਨਾਂ ਨੂੰ ਸ਼ਰਧਾਂਜਲੀ ਪੂਜਾ ਜੀ ਦੇ ਮੁੱਖ ਤੋਂ ਕਹਾਂਗੇ ਵੀ ਅਸੀਂ ਸ਼ਰਧਾਂਜਲੀ ਦਿੰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਇਹ ਚੀਜ਼ਾਂ ਕਿ ਸਮਾਜ ਦੇ ਅੰਦਰ ਜੋ ਬੰਦੇ ਚੰਗੇ ਕੰਮ ਕਰਦੇ ਹੈ, ਸਾਨੂੰ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਉਹਨਾਂ ਦੇ ਵਾਸਤੇ ਸਾਨੂੰ ਹਮੇਸ਼ਾ ਸਟੈਂਡ ਲੈਣਾ ਚਾਹੀਦਾ, ਉਹਨਾਂ ਨਾਲ ਖੜ੍ਹਾ ਹੋਣਾ ਚਾਹੀਦਾ। ਧੰਨਵਾਦ। ਜੈ ਹਿੰਦ, ਜੈ ਭਾਰਤ।
ਸਤਿਕਾਰਯੋਗ ਸਾਡੇ ਨਟਵਰ ਲਾਲ ਜੀ, ਜੋ ਕਿ ਨਗਰ ਕੌਂਸਲ ਕਮੇਟੀ 'ਚ ਸੁਪਰਵਾਈਜ਼ਰ ਨੇ ਤੇ ਆਪਣਾ ਕੰਮ ਬਹੁਤ ਹੀ ਇਮਾਨਦਾਰੀ ਨਾਲ ਤੇ ਕਰਮਠ ਨਾਲ ਕਰਦੇ ਨੇ। ਅੱਜ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਮੈਡਮ ਪੂਜਾ ਲੁਥਰਾ ਸਚਦੇਵਾ ਜੀ ਦੇ ਉਹ ਟੀਮ ਦੇ ਨਾਲ ਇੱਥੇ ਨਟਵਰ ਜੀ ਦਾ ਜਨਮ ਦਿਨ ਮਨਾਇਆ ਗਿਆ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਇਹਨਾਂ ਦਾ ਕਿ ਇਹ ਇਵੈਂਟ ਸਾਨੂੰ ਯਾਦ ਰਹੇਗਾ ਹਮੇਸ਼ਾ ਹੀ, ਕਿਉਂਕਿ ਅੱਜ ਮੇਰੇ ਹਿਸਾਬ ਨਾਲ ਮੈਨੂੰ ਜਿੱਥੇ ਲੱਗਦਾ ਮੈਡਮ ਜੀ ਦਾ, ਕਿਉਂਕਿ ਮੈਂ ਅਜੇ ਤੱਕ ਨਹੀਂ ਵੇਖਿਆ ਕਿ ਸਫਾਈ ਯੋਧਿਆਂ ਦਾ ਕਦੇ ਵੀ Fazilka ਨੇ ਕਿਸੇ ਵੀ ਸੁਸਾਇਟੀ ਨੇ ਜਾਂ ਕਿਸੇ ਵੀ MC ਸਾਹਿਬ ਨੇ ਜਾਂ ਕਿਸੇ ਵੀ ਪਰਸਨ ਨੇ ਕੋਈ ਜਨਮ ਦਿਨ ਮਨਾਇਆ ਹੋਵੇ। ਤਾਂ ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ, ਤੇ ਮੈਂ ਫਿਰ ਇੱਕ ਵਾਰ ਦਿਲੋਂ ਧੰਨਵਾਦ ਕਰਨਾ ਮੈਡਮ ਜੀ ਦਾ। ਤੇ ਇੱਥੇ ਵਿਸ਼ੇਸ਼ ਤੌਰ ਤੇ ਆਏ ਸੰਜੀਵ ਮਾਰਸ਼ਲ ਜੀ, ਉਹਨਾਂ ਦੀ ਟੀਮ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਨਾ, ਤੇ ਪੱਤਰਕਾਰ ਬੰਧੂਆਂ ਦਾ ਤੁਹਾਡਾ ਵੀ ਬਹੁਤ ਧੰਨਵਾਦ, ਕਿਉਂਕਿ ਤੁਸੀਂ ਇਸ ਇਵੈਂਟ ਨੂੰ ਵਧੀਆ ਕਵਰ ਕੀਤਾ ਹੈ। ਧੰਨਵਾਦ।